ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਅਪੀਲ ਕੀਤੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਹਰਵਿੰਦਰ ਸਿੰਘ ਸਰਨਾ ਨੂੰ ਤੁਰੰਤ ਸਿੱਖ ਪੰਥ ਦੇ ਵਿੱਚੋਂ ਛੇਕਿਆ ਜਾਵੇ। ਦਿੱਲੀ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਾਲਕਾ ਤੇ ਕਾਹਲੋਂ ਨੇ ਕਿਹਾ ਕਿ ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਤੋਂ ਮਗਰੋਂ ਹਰਵਿੰਦਰ ਸਿੰਘ ਸਰਨਾ ਨੇ ਨਾ ਸਿਰਫ ਰਾਹੁਲ ਗਾਂਧੀ ਅਤੇ ਗਾਂਧੀ ਪਰਿਵਾਰ ਨੂੰ ਉੱਨੀ ਸੌ ਚੁਰਾਸੀ ਵਿੱਚ ਸ਼੍ਰੀ ਦਰਬਾਰ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਇੰਦਰਾ ਗਾਂਧੀ ਵੱਲੋਂ ਟੈਂਕਾਂ ਤੇ ਤੋਪਾਂ ਨਾਲ ਕੀਤੇ ਹਮਲੇ ਦੇ ਵਿੱਚ ਕਲੀਨ ਚਿੱਟ ਦਿੱਤੀ ਹੈ, ਬਲਕਿ ਇਹ ਵੀ ਆਖ ਦਿੱਤਾ ਕਿ ਇਹ ਹਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਤੇ ਕੀਤਾ ਗਿਆ ਸੀ, ਜੋ ਕਿਸੇ ਵੀ ਤਰੀਕੇ ਗੁਨਾਹ ਨਹੀਂ ਹੈ। ਉਹਨਾਂ ਕਿਹਾ ਕਿ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਸਥਾਪਿਤ ਸਿੱਖੀ ਦੀ ਆਸਥਾ ਅਤੇ ਪ੍ਰਭੂ ਸੱਤਾ ਦੇ ਪ੍ਰਤੀਕ ਇਸ ਪਾਵਨ ਪਵਿੱਤਰ ਸਥਾਨ ਨੂੰ ਇੱਕ ਇਮਾਰਤ ਕਰਾਰ ਦੇਣਾ ਹਰਵਿੰਦਰ ਸਿੰਘ ਸਰਨਾ ਦਾ ਬਹੁਤ ਵੱਡਾ ਗੁਨਾਹ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਵਿੱਚ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਬਣਦੀ ਕਾਰਵਾਈ ਕਰਨ।
ਸਰਨਾ ਸਾਹਿਬ ਆਪਣੇ ਆਕਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕਹਿਣ ਦੇ ਉੱਤੇ ਰਾਹੁਲ ਗਾਂਧੀ ਨੂੰ ਮਿਲ ਕੇ ਆਏ, ਮਗਰ ਉਸ ਗੱਲ ਨੂੰ ਪਰਦਾ ਪਾਉਣ ਵਾਸਤੇ, ਉਸ ਗੱਲ ਨੂੰ ਛੁਪਾਉਣ ਵਾਸਤੇ ਸਰਦਾਰ ਸੁਖਬੀਰ ਹਰਵਿੰਦਰ ਸਿੰਘ ਸਰਨਾ ਨੇ ਇੱਕ ਬਿਆਨਬਾਜ਼ੀ ਸ਼ੁਰੂ ਕਰਤੀ ਜੀ ਕਿ ਮੈਂ ਦਿੱਲੀ ਕਮੇਟੀ ਬਾਰੇ ਰਾਹੁਲ ਗਾਂਧੀ ਨੂੰ ਮਿਲਿਆ ਔਰ ਉਹਨੂੰ ਜਾ ਕੇ ਕਿਹਾ ਕਿ ਇਹ ਸਾਡੀ ਆਵਾਜ਼ ਜਿਹੜੀ ਹੈ ਉਹ ਪਾਰਲੀਮੈਂਟ ਦੇ ਵਿੱਚ ਚੁੱਕੋ। ਬੜੀ ਹਾਸੇ ਦੀ ਗੱਲ ਆਉਂਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਕਹਿਲਾਉਣ ਵਾਲੇ, ਆਪਣੇ ਆਪ ਨੂੰ ਪੰਥਕ ਕਹਿਲਾਉਣ ਵਾਲੇ ਜਾ ਕੇ ਰਾਹੁਲ ਗਾਂਧੀ ਦੇ ਪੈਰਾਂ 'ਚ ਪੈ ਰਹੇ ਆ, ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਮੈਂਬਰ ਪਾਰਲੀਮੈਂਟ ਨੇ, ਬੀਬਾ ਹਰਸਿਮਰਤ ਕੌਰ ਬਾਦਲ ਮੈਂਬਰ ਪਾਰਲੀਮੈਂਟ ਨੇ, ਉਹਨਾਂ ਤੇ ਉਹਨਾਂ ਕੋਲ ਭਰੋਸਾ ਨਹੀਂ ਹੈ। ਤਕਰੀਬਨ ਚੌਵੀ ਪੱਚੀ ਹੋਰ ਸਿੱਖ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਦੇ ਵਿੱਚ ਹੈਗੇ ਨੇ, ਉਹਨਾਂ ਤੇ ਉਹਨਾਂ ਨੂੰ ਭਰੋਸਾ ਨਹੀਂ ਹੈ। ਔਰ ਇਹ ਗੱਲ ਸਾਹਮਣੇ ਜਿਸ ਵਕਤ ਆਉਂਦੀ ਹੈ, ਉਸ ਵਕਤ ਆਪਣੀ ਬੁਖਲਾਹਟ, ਆਪਣਾ ਦਰਦ ਜਿਹੜਾ ਉਸ ਗਾਂਧੀ ਪਰਿਵਾਰ ਦੇ ਪ੍ਰਤੀ ਹੈ, ਉਹਨਾਂ ਨੇ ਇੱਕ ਮੀਡੀਆ ਦੇ ਉੱਤੇ ਇੱਕ ਦਿੱਤਾ। ਔਰ ਰਾਹੁਲ ਗਾਂਧੀ ਨੂੰ ਜਿੱਥੇ ਕਲੀਨ ਚਿੱਟ ਦੇਣ ਦੀ ਗੱਲ ਕੀਤੀ ਗਈ, ਰਾਹੁਲ ਗਾਂਧੀ ਬਾਰੇ ਕਿਹਾ ਗਿਆ ਕਿ ਰਾਹੁਲ ਗਾਂਧੀ ਮਾਫੀ ਮੰਗ ਚੁੱਕਿਆ, ਉਹਦੀ ਮਾਂ ਮਾਫੀ ਮੰਗ ਚੁੱਕੀ, ਉਹਦੀ ਭੈਣ ਮਾਫੀ ਮੰਗ ਚੁੱਕੀ ਹੈ। ਅਸੀਂ ਅੱਜ ਸਰਨਾ ਸਾਹਿਬ ਕੋਲੋਂ ਇੱਕ ਸਵਾਲ ਪੁੱਛਿਆ ਕਿ ਬਈ ਇਹ ਮਾਫੀ ਕਿੱਥੇ ਮੰਗੀ ਔਰ ਕਿਹਨੇ ਦੇ ਦਿੱਤੀ? ਕਿਆ ਤੁਸੀਂ ਜਾ ਕੇ ਕਦੀ ਤਰਲੋਕਪੁਰੀ, ਕਲਿਆਣਪੁਰੀ, ਮੰਗੋਲਪੁਰੀ, ਸਾਗਰਪੁਰ ਇਹਨਾਂ ਜਾ ਕੇ ਇੱਥੇ ਪੀੜਤ ਪਰਿਵਾਰਾਂ ਨਾਲ ਕਦੀ ਗੱਲ ਕੀਤੀ ਹੈ ਜਿਹੜੀ ਮਾਫੀ ਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ? ਸੋ ਜਿੱਥੇ ਇਹ ਗੱਲਾਂ ਤੇ ਕੀਤੀਆਂ ਕੀਤੀਆਂ ਬਜਰ ਗੁਨਾਹ ਇੱਥੇ ਤੱਕ ਕਿਹਾ ਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਸਿੱਖ ਪੰਥ ਦਾ ਪ੍ਰਭੂ ਸੱਤਾ ਦਾ ਕੇਂਦਰ ਹੈ, ਉਹਨੂੰ ਇੱਕ ਬਿਲਡਿੰਗ ਦੀ ਰੂਪ ਦਿੱਤਾ ਗਿਆ ਕਿ ਉਹਨੇ ਅਗਰ ਬਿਲਡਿੰਗ ਤੋੜੀ ਹੈ ਤੇ ਕੀ ਹੋ ਗਿਆ, ਉਹਨੇ ਤੇ ਤੁਸੀਂ ਤੇ ਸਿੱਖ ਇਤਿਹਾਸ ਤੋੜ ਰਹੇ ਹੋ। ਇਹ ਭਾਰਤੀ ਜਨਤਾ ਪਾਰਟੀ ਵਾਲੇ ਸੰਬੋਧਨ ਕੀਤਾ। ਮੈਂ ਸਮਝਦਾ ਉਸ ਬੰਦੇ ਦੀ ਮਾਨਸਿਕ ਸਥਿਤੀ ਅੱਜ ਇੱਥੇ ਤੱਕ ਆ ਚੁੱਕੀ ਹੈ ਕਿ ਅਕਾਲ ਤਖਤ ਸਾਹਿਬ ਜਿਹਨੂੰ ਸਿੱਖ ਪੰਥ ਸਰਮੋਚ ਤੱਕ ਸਮਝਦਾ ਆਪਣਾ, ਉਹਨੂੰ ਸਿਰਫ ਤੇ ਸਿਰਫ ਤੁਸੀਂ ਇੱਕ ਬਿਲਡਿੰਗ ਕਹਿਣਾ, ਇਹ ਬੜੀ ਮੰਦਭਾਗੀ ਗੱਲ ਹੈ। ਔਰ ਇਹਦੇ ਲਈ ਅਸੀਂ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਕੰਪਲੇਂਟ ਲਿਖੀ ਹੈ ਔਰ ਮੰਗ ਕੀਤੀ ਹੈ ਕਿ ਇਸ ਜਿਹੇ ਸ਼ਖਸ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਬੜੇ ਹੀ ਦੁੱਖ ਦੀ ਗੱਲ ਹੈ ਕਿ ਰਾਹੁਲ ਗਾਂਧੀ ਨੂੰ ਕਲੀਨ ਚਿੱਟ ਦੇਣ ਦੇ ਲਈ ਜਾਂ ਜਿਹੜੀ ਸਰਦਾਰ ਹਰਵਿੰਦਰ ਸਿੰਘ ਸਰਨਾ ਜੀ ਦੀ ਮੀਟਿੰਗ ਹੋਈ ਰਾਹੁਲ ਗਾਂਧੀ ਦੇ ਨਾਲ, ਉਸ ਨੂੰ ਜਸਟੀਫਾਈ ਕਰਨ ਦੇ ਲਈ ਕੋਈ ਇਨਸਾਨ ਇਸ ਹੱਦ ਤੱਕ ਡਿੱਗ ਸਕਦਾ ਹੈ, ਇਹ ਬੜੇ ਹੀ ਅਫਸੋਸ ਦੀ ਗੱਲ ਹੈ ਕਿ ਜਿਸ ਵੇਲੇ ਪੱਤਰਕਾਰਾਂ ਨੇ ਉਹਨਾਂ ਦਾ ਵਰਜਨ ਲਿਆ ਇਸ ਮੀਟਿੰਗ ਦੇ ਉੱਤੇ, ਤੇ ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਕਿ ਅਕਾਲ ਤਖਤ ਸਾਹਿਬ ਪਵਿੱਤਰ ਸਥਾਨ, ਸਿੱਖਾਂ ਦੀ ਆਸਥਾ ਦਾ ਕੇਂਦਰ, ਮੀਰੀ ਪੀਰੀ ਦੇ ਮਾਲਕ ਛੇਵੇਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਵੱਲੋਂ ਸਾਜਿਆ ਹੋਇਆ ਇਹ ਤਖਤ, ਉਸ ਨੂੰ ਕੇਵਲ ਔਰ ਕੇਵਲ ਇੱਕ ਬਿਲਡਿੰਗ ਕਰਾਰ ਦੇ ਦਿੱਤਾ ਕਿ ਅਗਰ ਬਿਲਡਿੰਗ ਢਾਈ ਆ ਉੱਨੀ ਸੌ ਚੁਰਾਸੀ ਦੇ ਵਿੱਚ। ਬੜੇ ਅਫਸੋਸ ਦੀ ਗੱਲ ਹੈ। ਕੋਈ ਮੈਂ ਸਮਝਦਾ ਗੁਰੂ ਨਾਨਕ ਨਾਮ ਲੇਵਾ ਸ਼ਰਧਾ ਰੱਖਣ ਵਾਲਾ ਸਿੱਖ ਕਿਸ ਤਰੀਕੇ ਦੇ ਨਾਲ ਇਹੋ ਜਿਹੇ ਅਲਫਾਜ਼ ਬੋਲ ਸਕਦਾ ਹੈ? ਇਹਦਾ ਮਤਲਬ ਕਿ ਸਿੱਖੀ ਦੂਰ ਦੂਰ ਵੀ ਇਹਨਾਂ ਲੋਕਾਂ ਦੇ ਵਿੱਚ ਨਹੀਂ ਹੈ। ਇਹਨਾਂ ਦੀ ਜ਼ਬਾਨ ਇੰਨੀ ਗੰਦੀ ਆ, ਇੰਨੀ ਮਾੜੀ ਆ ਕਿ ਉਸ ਪਾਵਨ ਪਵਿੱਤਰ ਤਖਤ ਦੇ ਬਾਰੇ ਇਹੋ ਜਿਹੀ ਸ਼ਬਦਾਵਲੀ ਬੋਲੀ ਗਈ ਕਿ ਉਹ ਬਿਲਡਿੰਗ ਹੈ, ਬਿਲਡਿੰਗ ਨੂੰ ਢਾਹ ਦਿੱਤਾ ਤੇ ਫਿਰ ਕੀ ਹੋਇਆ? ਇਸ ਤੋਂ ਵੱਡਾ ਪਾਪ, ਗੁਨਾਹ, ਬੱਜਰ ਗੁਨਾਹ ਹੋਰ ਕੀ ਹੋ ਸਕਦਾ ਹੈ? ਸੋ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਸਾਡੀ ਪਹੁੰਚ ਜਿਹੜੀ ਹੋਏਗੀ ਉਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਉਹਨਾਂ ਨੂੰ ਅਸੀਂ ਪੱਤਰ ਵੀ ਲਿਖਾਂਗੇ, ਅੱਜ ਲਿਖ ਕੇ ਭੇਜ ਰਹੇ ਹਾਂ, ਜਿਹਦੇ ਵਿੱਚ ਇਹ ਸਾਰਾ ਹੀ ਜੋ ਕੁਝ ਵਾਕਿਆ ਹੋਇਆ ਉਸ ਦਾ ਜ਼ਿਕਰ ਕਰਾਂਗੇ ਔਰ ਉਮੀਦ ਕਰਾਂਗੇ ਕਿ ਜਥੇਦਾਰ ਸਾਹਿਬ ਇਸ ਦੇ ਉੱਤੇ ਸੰਗਿਆਨ ਲੈਂਦੇ ਹੋਏ ਸਰਦਾਰ ਹਰਵਿੰਦਰ ਸਿੰਘ ਸਰਨਾ ਨੂੰ ਉੱਥੋਂ ਸਿੱਖ ਪੰਥ ਦੇ ਵਿੱਚੋਂ ਖਾਰਜ ਕਰਨਗੇ ਔਰ ਤਨਖਾਹ ਲਗਾਉਣਗੇ ਇਹਨਾਂ ਨੂੰ। ਤੇ ਸੁਖਬੀਰ ਸਿੰਘ ਬਾਦਲ, ਅਸੀਂ ਪਹਿਲੇ ਵੀ ਬੇਨਤੀ ਕੀਤੀ ਸੀ ਸੁਖਬੀਰ ਜੀ ਨੂੰ ਕਿ ਜੇ ਤੁਹਾਡਾ ਭੇਜਿਆ ਹੋਇਆ ਇਹ ਬੰਦਾ ਗਿਆ ਹੈ ਮੀਟਿੰਗ ਕਰਨ ਤਾਂ ਵੀ ਸਪਸ਼ਟ ਕਰੋ, ਜੇ ਨਹੀਂ ਤੁਸੀਂ ਭੇਜਿਆ ਤੇ ਤਦ ਵੀ ਇਸ ਦਾ ਇਸ ਦੇ ਉੱਤੇ ਐਕਸ਼ਨ ਲਓ, ਲੇਕਿਨ ਕੋਈ ਐਕਸ਼ਨ ਅਜੇ ਤੱਕ ਨਹੀਂ ਹੋਇਆ।